ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਪੰਜਾਬ ਦੇ ਇੱਕ ਆਪੂ ਬਣੇ ਮਸੀਹਾ ਤੇ ਤਾਕਤਵਰ ਪਾਦਰੀ ਬਜਿੰਦਰ ਸਿੰਘ ਨੂੰ ਚਰਚ ਦੀਆਂ ਭਗਤ ਕੁੜੀਆਂ ਦੇ ਜਿਨਸੀ ਸ਼ੋਸ਼ਣ ਖਿਲਾਫ ਤੁਰੰਤ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਹਨ। ਤੇ ਅੱਜ ਦੀ ਖਾਸ ਰਿਪੋਰਟ ਦੇ ਵਿੱਚ ਅਸੀਂ ਜਾਣਾਂਗੇ ਕਿ ਉਹ ਪਾਦਰੀ ਆਖਿਰਕਾਰ ਹੈ ਕੌਣ। ਸਤਿ ਸ਼੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। KHALAS PRIME STORY ਦੇ ਨਾਲ ਮੈਂ Harsharan Kaur. ਇਹ ਖਾਸ ਸਟੋਰੀ ਸਾਡੇ ਸਹਿਯੋਗੀ Ishwinder Singh Dakha ਨੇ ਤਿਆਰ ਕੀਤੀ ਹੈ। ਦੋ ਜਿਨਸੀ ਸ਼ੋਸ਼ਣ ਦੇ ਮਾਮਲਿਆਂ ਵਿੱਚ ਨਾਮਜ਼ਦ ਪਾਦਰੀ ਬਜਿੰਦਰ ਸਿੰਘ ਇਨ੍ਹੀਂ ਦਿਨੀਂ ਮੁੜ ਤੋਂ ਚਰਚਾ ਵਿੱਚ ਹੈ। ਕੁਝ ਦਿਨ ਪਹਿਲਾਂ ਹੀ ਮੁਹਾਲੀ ਦੀ ਇੱਕ ਅਦਾਲਤ ਨੇ ਪਾਦਰੀ ਖਿਲਾਫ 2018 ਦੇ ਇੱਕ ਪੁਰਾਣੇ ਰੇਪ ਕੇਸ ਵਿੱਚ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤੇ ਨੇ ਅਤੇ ਕਪੂਰਥਲਾ ਦੀ ਇੱਕ 22 ਸਾਲਾ ਲੜਕੀ ਨੇ ਜਿਨਸੀ ਸ਼ੋਸ਼ਣ ਦੀ ਸ਼ਿਕਾਇਤ ਕੀਤੀ, ਜਿਸ ਤੇ ਪਾਦਰੀ ਖਿਲਾਫ FIR ਦਰਜ ਕੀਤੀ ਗਈ ਹੈ। ਅੱਜ ਦੀ ਪ੍ਰਾਈਮ ਸਟੋਰੀ ਦੇ ਵਿੱਚ ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪੂਰਾ ਮਸਲਾ ਹੈ ਕੀ। ਇਹ ਵੀ ਦੱਸਾਂਗੇ ਕਿ ਚਮਤਕਾਰਾਂ ਰਾਹੀਂ ਵੱਡੀਆਂ ਬਿਮਾਰੀਆਂ ਦਾ ਇਲਾਜ ਕਰਨ ਦਾ ਦਾਅਵਾ ਕਰਨ ਵਾਲਾ ਤੇ ਆਪਣੇ ਆਪ ਨੂੰ ਪੈਗੰਬਰ ਅਖਵਾਉਣ ਵਾਲਾ pastor bajinder singh ਕਿਵੇਂ ਇੰਨਾ ਤਾਕਤਵਰ ਬਣ ਗਿਆ, ਇਹਦੇ ਨਾਲ ਹੋਰ ਕਿਹੜੇ-ਕਿਹੜੇ ਵਿਵਾਦ ਜੁੜੇ ਹਨ ਤੇ ਮੁੱਖ ਧਾਰਾ ਈਸਾਈ ਚਰਚਾਂ ਦੀ ਚਮਤਕਾਰਾਂ ਬਾਰੇ ਰਾਏ ਕੀ ਹੈ। ਫਰਵਰੀ 2025 ਯਾਨੀ ਕਿ ਪਿਛਲੇ ਮਹੀਨੇ ਕਪੂਰਥਲਾ ਦੀ ਇੱਕ 22 ਸਾਲ ਦੀ ਨੌਜਵਾਨ ਮਹਿਲਾ ਨੇ ਪਾਦਰੀ ਬਜਿੰਦਰ ਸਿੰਘ ਤੇ ਜਿਨਸੀ ਸ਼ੋਸ਼ਣ, ਉਸ ਦਾ ਪਿੱਛਾ ਕਰਨ ਅਤੇ ਧਮਕੀਆਂ ਦੇਣ ਦਾ ਦੋਸ਼ ਲਾਇਆ। ਮੀਡੀਆ ਨਾਲ ਗੱਲ ਕਰਦਿਆਂ ਸ਼ਿਕਾਇਤਕਰਤਾ ਨੇ ਦੱਸਿਆ ਕਿ 2017 ਦੇ ਵਿੱਚ ਉਸਨੇ ਆਪਣੇ ਮਾਪਿਆਂ ਨਾਲ ਜਲੰਧਰ ਦੇ ਪਿੰਡ ਤਾਜਪੁਰ ਸਥਿਤ Church of Glory and Wisdom ਜਾਣਾ ਸ਼ੁਰੂ ਕੀਤਾ ਸੀ। 2021-22 ਦਰਮਿਆਨ ਜਦੋਂ ਸਿਰਫ 16-17 ਸਾਲਾਂ ਦੀ ਸੀ ਤਾਂ ਪਾਦਰੀ ਬਜਿੰਦਰ ਨੇ ਉਸ ਨਾਲ ਜਿਨਸੀ ਛੇੜਛਾੜ ਸ਼ੁਰੂ ਕਰ ਦਿੱਤੀ ਸੀ। ਜਦੋਂ ਉਹ ਇਨਕਾਰੀ ਹੋਣ ਲੱਗੀ ਤਾਂ ਕਾਲਜ ਤੋਂ ਬਾਅਦ ਉਸ ਦਾ ਪਿੱਛਾ ਕਰਨ ਸਮੇਤ ਹੋਰ ਡਰਾਉਣ ਧਮਕਾਉਣ ਵਰਗੀਆਂ ਹਰਕਤਾਂ ਕਰਕੇ ਪਾਦਰੀ ਉਸ ਨੂੰ ਵਿਆਹ ਕਰਵਾਉਣ ਦੇ ਲਈ ਉਸ ਨਾਲ ਜ਼ਬਰਦਸਤੀ ਕਰਨ ਲੱਗਿਆ। ਮੂੰਹ ਬੰਦ ਰੱਖਣ ਦੇ ਲਈ ਉਹ ਪੀੜਤ ਲੜਕੀ ਨੂੰ ਉਸਦੇ ਪਰਿਵਾਰ ਸਮੇਤ ਖਤਮ ਕਰਵਾਉਣ ਦੀ ਧਮਕੀ ਦਿੰਦਾ ਸੀ। ਚਰਚ ਦੇ ਪ੍ਰਧਾਨ ਅਵਤਾਰ ਸਿੰਘ ਤੇ ਰਣਜੀਤ ਸਿੰਘ ਵਰਗੇ ਬੰਦੇ ਵੀ ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਧਮਕਾਉਂਦੇ ਸੀ। ਦੋਸ਼ ਲਾਉਣ ਵਾਲੀ ਲੜਕੀ ਹੁਣ ਵਿਆਹੁਤਾ ਹੈ, ਇੱਕ ਬੱਚੀ ਦੀ ਮਾਂ ਵੀ ਹੈ। ਲੜਕੀ ਦੇ ਦੱਸਣ ਮੁਤਾਬਿਕ ਇਹਨਾਂ ਸਾਰੀਆਂ ਘਟਨਾਵਾਂ ਤੋਂ ਬਾਅਦ ਉਹ 2 ਸਾਲਾਂ ਤੱਕ ਮਾਨਸਿਕ ਤਣਾਅ ਨਾਲ ਜੂਝਦੀ ਰਹੀ, ਡਿਪਰੈਸ਼ਨ ਦੀ ਉਹਦੀ ਦਵਾਈ ਚੱਲਦੀ ਰਹੀ। ਕਈ ਵਾਰੀ ਉਸਨੇ ਆਤਮਦਾਹ ਦੀ ਕੋਸ਼ਿਸ਼ ਵੀ ਕੀਤੀ। ਵੱਡਾ ਖੁਲਾਸਾ ਕਰਦਿਆਂ ਪੀੜਤਾ ਨੇ ਇਹ ਵੀ ਦੱਸਿਆ ਕਿ ਸਰੀਰਕ ਤੇ ਮਾਨਸਿਕ ਸ਼ੋਸ਼ਣ ਦਾ ਸ਼ਿਕਾਰ ਉਹ ਇਕੱਲੀ ਨਹੀਂ, ਬਲਕਿ ਚਰਚ ਵਿੱਚ ਹੋਰ ਵੀ ਬਹੁਤ ਸਾਰੀਆਂ ਲੜਕੀਆਂ ਹਨ ਜੋ ਪਾਦਰੀ ਦੇ ਖੌਫ ਕਰਕੇ ਸਾਹਮਣੇ ਹੀ ਨਹੀਂ ਆਉਂਦੀਆਂ ਤੇ ਬਹੁਤ ਲੜਕੀਆਂ ਇਸੇ ਚੱਕਰ ਵਿੱਚ ਅੰਦਰੇ ਅੰਦਰ ਖਤਮ ਵੀ ਕਰ ਦਿੱਤੀਆਂ ਜਾਂਦੀਆਂ ਨੇ। ਉਹਨੇ ਇਹ ਵੀ ਦੱਸਿਆ ਕਿ ਪਾਦਰੀ ਪੈਸੇ ਪੱਖੋਂ ਤੇ ਸਿਆਸੀ ਪੱਖੋਂ ਬਹੁਤ ਤਾਕਤਵਰ ਇਨਸਾਨ ਹੈ। ਇਸ ਕਰਕੇ ਜਦੋਂ ਉਸ ਦੀ ਸ਼ਿਕਾਇਤ ਤੇ ਕੋਈ ਕਾਰਵਾਈ ਨਾ ਹੋਈ ਤਾਂ ਉਸ ਨੂੰ ਪੰਜਾਬ ਦੇ DGP ਨੂੰ ਅਪੀਲ ਕਰਨ ਦੇ ਨਾਲ-ਨਾਲ ਮੀਡੀਆ ਦਾ ਵੀ ਹੁਣ ਸਹਾਰਾ ਲੈਣਾ ਪਿਆ।
ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ-ਗਲਤ ਮੈਸੇਜਸ ਆਣੇ ਸਟਾਰਟ ਹੋ ਗਏ ਮੈਨੂੰ ਕਿ ਮੈਂ ਤੁਹਾਨੂੰ ਪਸੰਦ ਕਰਦਾ ਆ, ਮੈਂ ਤੁਹਾਨੂੰ ਪਿਆਰ ਕਰਦਾ ਆ, ਮੇਰੇ ਨਾਲ ਤੁਸੀਂ ਵਿਆਹ ਕਰਾਓ। ਇੱਦਾਂ ਦੀ ਗਲਤ-ਗਲਤ ਮੈਸੇਜ ਕਰਨੇ ਸਟਾਰਟ ਹੋ ਗਏ ਸਰ। ਉਸ ਟਾਈਮ ਮੇਰੀ ਏਜ ਸਿਰਫ 16-17 ਸਾਲਾਂ ਦੀ ਸੀ।
ਉਸ ਤੋਂ ਬਾਅਦ ਇਹਨਾਂ ਦੇ ਕੰਟੀਨਿਊ ਮੈਸੇਜ ਆਣੇ ਤੇ ਮੈਨੂੰ ਆਹ ਕਹਿਣਾ, ਜੇ ਆਹ ਗੱਲ ਬਾਰੇ ਮੈਂ ਕਿਸੇ ਨੂੰ ਦੱਸਿਆ ਤੇ ਮੇਰੇ ਪੇਰੈਂਟਸ ਨੂੰ ਮਰਵਾ ਦੇਣਾ, ਤੇਰੇ ਪਾਪਾ ਬਾਹਰ ਜਾਂਦੇ ਆ ਤੇ ਤੂੰ ਚਾਹੁੰਦੀ ਆ ਘਰ ਵਾਪਸ ਨਾ ਆਉਣ। ਉਸ ਤੋਂ ਬਾਅਦ ਸਰ ਮੈਂ 2022 ਦੇ ਵਿੱਚ ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕਰਨਾ ਸਟਾਰਟ ਹੋ ਗਏ। ਮੈਂ ਸਰ ਕਾਲਜ ਜਾਂਦੀ ਸੀ, ਮੇਰੇ ਕਾਲਜ ਦੇ ਪਿੱਛੇ ਆ ਗੱਡੀਆਂ ਲੈ ਕੇ ਆਉਂਦੇ ਸੀ, ਮੈਨੂੰ ਮਤਲਬ ਡਰਾਉਣ ਦੀ, ਧਮਕਾਉਣ ਦੀ ਪੂਰੀ ਕੋਸ਼ਿਸ਼, ਪਿੱਛੇ ਗੱਡੀਆਂ ਲਾ ਦੇਣੀਆਂ ਮੇਰੇ ਘਰ ਤੱਕ, ਮੈਨੂੰ ਘਰੋਂ ਨਿਕਲਣ ਤੱਕ ਤੋਂ ਮੈਂ ਮਜਬੂਰ ਹੋ ਗਈ ਸੀ। ਉਸ ਤੋਂ ਬਾਅਦ ਮੈਨੂੰ ਬਾਰ-ਬਾਰ ਧਮਕੀਆਂ ਦੇਣੀਆਂ। ਮੈਂ ਜਦ ਇਹਨਾਂ ਦੀ ਚਰਚ 'ਚ ਜਾਂਦੀ ਸੀ ਤੇ ਮੈਨੂੰ ਬੈਡ ਟੱਚ ਕਰਦੇ ਸੀ, ਮੇਰੇ ਨਾਲ ਗਲਤ ਗੱਲਾਂ ਕਰਦੇ ਸੀ।
ਇਸ ਲੜਕੀ ਦੀ ਸ਼ਿਕਾਇਤ ਤੋਂ ਬਾਅਦ ਕਪੂਰਥਲਾ ਪੁਲਿਸ ਨੇ ਪਾਦਰੀ ਬਜਿੰਦਰ ਖਿਲਾਫ ਇੱਕ FIR ਦਰਜ ਕਰਕੇ ਜਾਂਚ ਲਈ ਐਸਪੀ ਰੁਪਿੰਦਰ ਕੌਰ ਭੱਟੀ ਦੀ ਅਗਵਾਈ ਵਿੱਚ 3 ਮੈਂਬਰੀ ਸਿੱਟ ਬਣਾ ਦਿੱਤੀ ਹੈ। FIR ਦੇ ਵਿਰੋਧ ਵਿੱਚ ਪਾਦਰੀ ਦੇ ਸਮਰਥਕਾਂ ਨੇ 12 ਮਾਰਚ ਨੂੰ ਜਲੰਧਰ ਬੰਦ ਕਰਨ ਦੀ ਧਮਕੀ ਤੱਕ ਦੇ ਦਿੱਤੀ ਹੈ ਤੇ ਤਾਜਪੁਰ ਪਿੰਡ ਵਿੱਚ ਸਥਿਤ Church of Glory and Wisdom ਦੇ ਪ੍ਰਧਾਨ ਅਵਤਾਰ ਸਿੰਘ ਨੇ ਵੀ ਇਸ ਪਰਚੇ ਨੂੰ ਬੇਤੁਕੀ ਸ਼ਿਕਾਇਤ ਦੇ ਆਧਾਰ ਤੇ ਦਰਜ ਕਾਰਵਾਈ ਦੱਸਿਆ ਤੇ ਪਾਦਰੀ ਬਜਿੰਦਰ ਨੇ ਵੀ ਆਪਣੇ ਤੇ ਲੱਗੇ ਦੋਸ਼ਾਂ ਨੂੰ ਇੱਕ ਸਾਜ਼ਿਸ਼ ਦਾ ਹਿੱਸਾ ਦੱਸਿਆ।
देखो, जो आरोप लगाए हैं मेरे ऊपर वो बिल्कुल बेबुनियाद है, उसमें कोई भी दम नहीं है। ये सब जो है मनगढ़ंत षड्यंत्र रचा गया, बेबुनियाद कहानी है। जो शर्मसार इंसान होता ना, वो ऐसे नहीं आता। जिसके अब मैं किसी के बारे में कहूंगा नहीं, मैं क्यों कहूं किसी के बारे में क्या करना है, लेकिन मेरा तो कहने का मकसद सिर्फ यही है कि भाई जो है सब प्रोपगंडा रचा जा रहा है।
ਘਟਨਾ ਦਾ ਆਪੂ ਨੋਟਿਸ ਲੈਂਦਿਆਂ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ raj lali gill ਨੇ ਕਪੂਰਥਲਾ ਦੇ ਐਸਐਸਪੀ ਨੂੰ 6 ਮਾਰਚ ਤੱਕ ਵਿਸਥਾਰਿਤ ਸਥਿਤੀ ਰਿਪੋਰਟ ਸੌਂਪਣ ਦੇ ਨਾਲ-ਨਾਲ ਸ਼ਿਕਾਇਤਕਰਤਾ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਵੀ ਨਿਰਦੇਸ਼ ਦਿੱਤੇ ਹਨ ਤੇ ਇਹ ਮਾਮਲਾ ਕੌਮੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਤੱਕ ਵੀ ਪਹੁੰਚ ਗਿਆ ਹੈ। ਚੇਅਰਪਰਸਨ ਵਿਜਿਆ ਰਾਹਤਕਰ ਨੇ ਵੀ ਮਾਮਲੇ ਦਾ ਆਪੂ ਨੋਟਿਸ ਲੈਂਦਿਆਂ ਪ੍ਰੈਸ ਕਾਨਫਰੰਸ ਕਰਕੇ ਭਾਰਤੀ ਨਿਆਂ ਸੰਹਿਤਾ 2023 ਮੁਤਾਬਿਕ ਤੁਰੰਤ ਪਾਦਰੀ ਨੂੰ ਗ੍ਰਿਫਤਾਰ ਕਰਨ ਤੇ ਪੀੜਤਾ ਨੂੰ ਸੁਰੱਖਿਆ ਮੁਹੱਈਆ ਕਰਵਾਉਣ ਦੇ ਨਾਲ-ਨਾਲ ATR ਤੇ FIR ਦੀ ਕਾਪੀ ਦਰਜ ਕਰਵਾਉਣ ਦੀ ਮੰਗ ਕੀਤੀ ਹੈ। ਹੁਣ ਜਾਣਦੇ ਹਾਂ ਕਿ ਪਾਸਟਰ ਬਜਿੰਦਰ ਸਿੰਘ ਹੈ ਕੌਣ। ਪਾਦਰੀ ਬਜਿੰਦਰ ਸਿੰਘ ਆਪਣੇ ਆਪ ਨੂੰ ਪੈਗੰਬਰ ਵੀ ਅਖਵਾਉਂਦਾ ਹੈ। ਇੱਕ ਸਵੈ ਐਲਾਨੀਆ ਈਸਾਈ ਪ੍ਰਚਾਰਕ ਹੈ ਜੋ ਪੰਜਾਬ ਦੇ ਵਿੱਚ Church of Glory and Wisdom ਚਲਾਉਂਦਾ ਹੈ ਤੇ ਪ੍ਰਾਰਥਨਾ ਯਾਨੀ ਕਿ ਅਰਦਾਸ ਰਾਹੀਂ ਲੋਕਾਂ ਦੇ ਦੁੱਖ ਦੂਰ ਕਰਨ ਦਾ ਦਾਅਵਾ ਕਰਦਾ ਹੈ। ਇੱਕ ਪਰੇਸ਼ਾਨ ਨੌਜਵਾਨ ਤੋਂ ਲੈ ਕੇ ਇੱਕ ਵਿਆਪਕ ਤੌਰ ਤੇ ਮੰਨੇ ਜਾਣ ਵਾਲੇ ਧਾਰਮਿਕ ਲੀਡਰ ਤੱਕ ਉਸ ਦਾ ਸਫ਼ਰ ਪ੍ਰਸ਼ੰਸਾ ਤੇ ਵਿਵਾਦ ਦੋਵਾਂ ਵਿੱਚ ਘਿਰਿਆ ਹੋਇਆ। ਇੱਕ ਪਾਸੇ ਤਾਂ ਉਸ ਦੇ ਪ੍ਰਸ਼ੰਸਕ ਉਸ ਨੂੰ ਚਮਤਕਾਰੀ ਇਲਾਜ ਦਾ ਦਾਅਵਾ ਕਰਨ ਵਾਲਾ ਅਧਿਆਤਮਕ ਗੁਰੂ ਮੰਨਦੇ ਹਨ ਤੇ ਦੂਸਰੇ ਪਾਸੇ ਉਸ ਦਾ ਨਾਮ ਗੰਭੀਰ ਦੋਸ਼ਾਂ ਨਾਲ ਵੀ ਜੁੜਿਆ ਹੋਇਆ ਹੈ, ਜਿਨ੍ਹਾਂ ਦੇ ਵਿੱਚ ਬਲਾਤਕਾਰ, ਜਿਨਸੀ ਸ਼ੋਸ਼ਣ, ਵਿੱਤੀ ਧੋਖਾਧੜੀ ਤੇ ਗੈਰ ਕਾਨੂੰਨੀ ਧਾਰਮਿਕ ਪਰਿਵਰਤਨ ਵਰਗੇ ਮਸਲੇ ਸ਼ਾਮਿਲ ਹਨ। ਬਜਿੰਦਰ ਦੇ ਸ਼ੁਰੂਆਤੀ ਜੀਵਨ ਤੇ ਯਾਨੀ ਕਿ ਬਚਪਨ ਤੇ ਝਾਤ ਮਾਰੀਏ ਤਾਂ 10 ਸਤੰਬਰ 1982 ਨੂੰ ਹਰਿਆਣੇ ਦੇ ਯਮੁਨਾ ਨਗਰ ਵਿੱਚ ਜਨਮੇ ਬਜਿੰਦਰ ਸਿੰਘ ਦਾ ਪਾਲਣ ਪੋਸ਼ਣ ਰਿਵਾਇਤੀ ਤੌਰ ਤੇ ਧਾਰਮਿਕ ਨਹੀਂ ਹੋਇਆ ਸੀ।
ਇਸ ਦੀ ਬਜਾਏ ਉਸ ਦਾ ਸ਼ੁਰੂਆਤੀ ਜੀਵਨ ਅਪਰਾਧਿਕ ਗਤੀਵਿਧੀਆਂ ਨਾਲ ਭਰਿਆ ਹੋਇਆ ਸੀ। ਲੜਾਈ ਝਗੜੇ, ਕੁੱਟਮਾਰ ਤੇ ਕਤਲ ਵਰਗੇ ਅਪਰਾਧਾਂ ਵਿੱਚ ਸ਼ਾਮਲ ਹੋਣ ਕਰਕੇ ਉਸ ਨੂੰ ਜੇਲ੍ਹ ਵੀ ਹੋ ਚੁੱਕੀ ਹੈ। ਇੱਕ ਹਿੰਦੂ ਜਾਟ ਤੋਂ ਈਸਾਈ ਬਣੇ ਪਾਦਰੀ ਬਜਿੰਦਰ ਨੇ 2016 ਦੇ ਵਿੱਚ ਆਪਣੀ ਪਹਿਲੀ ਚਰਚ ਚੰਡੀਗੜ੍ਹ ਤੇ ਦੂਸਰੀ ਜਲੰਧਰ ਦੇ ਪਿੰਡ ਤਾਜਪੁਰ ਦੇ ਵਿੱਚ ਸਥਾਪਿਤ ਕੀਤੀ। ਉਸਨੇ ਚਮਤਕਾਰੀ ਇਲਾਜ ਅਤੇ ਵਿੱਤੀ ਖੁਸ਼ਹਾਲੀ ਦਾ ਵਾਅਦਾ ਕਰਕੇ ਸਮਾਜ ਦੇ ਆਰਥਿਕ ਤੌਰ ਤੇ ਪਛੜੇ ਅਤੇ ਕਮਜ਼ੋਰ ਵਰਗਾਂ ਦੇ ਵਿੱਚ ਤੇਜ਼ੀ ਨਾਲ ਪ੍ਰਸਿੱਧੀ ਹਾਸਲ ਕੀਤੀ। ਜ਼ਾਹਿਰ ਤੌਰ ਤੇ ਉਸ ਦੀ ਵਧਦੀ ਪ੍ਰਸਿੱਧੀ ਨੇ ਸਿਆਸੀ ਤੇ ਮਸ਼ਹੂਰ ਹਸਤੀਆਂ ਨੂੰ ਵੀ ਆਕਰਸ਼ਿਤ ਕੀਤਾ ਤੇ ਉਸ ਦੇ ਪ੍ਰਭਾਵ ਨੂੰ ਹੋਰ ਮਜ਼ਬੂਤ ਕੀਤਾ। ਪੰਜਾਬ ਦੇ ਵੱਡੇ ਵੱਡੇ ਸਿਆਸੀ ਲੀਡਰਾਂ ਤੱਕ ਪਾਦਰੀ ਦੀ ਪਹੁੰਚ ਹੈ। ਜ਼ਾਹਿਰ ਹੈ ਕਿ ਲੀਡਰਾਂ ਨੂੰ ਤਾਂ ਅਜਿਹੇ ਵੱਡੇ ਇਕੱਠਾਂ ਦੇ ਵਿੱਚ ਆਪਣਾ ਵੋਟ ਬੈਂਕ ਹੀ ਦਿਸਦਾ ਹੁੰਦਾ ਹੈ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ। ਪਾਦਰੀ ਬਜਿੰਦਰ ਦੀ ਵੈਬਸਾਈਟ ਤੋਂ ਮਿਲੀ ਜਾਣਕਾਰੀ ਮੁਤਾਬਿਕ ਇਸ ਵਕਤ ਉਸ ਦੀਆਂ ਭਾਰਤ ਦੇ ਵਿੱਚ 20 ਤੇ ਵਿਦੇਸ਼ਾਂ ਵਿੱਚ 12 ਬ੍ਰਾਂਚਾਂ ਹਨ। ਜਨਵਰੀ 2023 ਦੇ ਵਿੱਚ ਆਮਦਨ ਕਰ ਵਿਭਾਗ ਨੇ ਵੀ ਪਾਸਟਰ ਬਜਿੰਦਰ ਨਾਲ ਜੁੜੀਆਂ ਕਈ ਥਾਵਾਂ ਤੇ ਛਾਪੇ ਮਾਰੇ ਸਨ, ਜਿਨ੍ਹਾਂ ਦੇ ਵਿੱਚ ਜਲੰਧਰ ਅਤੇ ਮੁਹਾਲੀ ਸਥਿਤ ਉਸ ਦੀ ਚਰਚ ਅਤੇ ਰਿਹਾਇਸ਼ ਵੀ ਸ਼ਾਮਲ ਸਨ। ਮੀਡੀਆ ਰਿਪੋਰਟਾਂ ਮੁਤਾਬਿਕ ਨਵੰਬਰ 2021 ਦੇ ਵਿੱਚ ਪਾਦਰੀ ਬਜਿੰਦਰ ਨੇ ਮੋਗਾ ਵਿੱਚ ਇੱਕ ਹੀਲਿੰਗ ਕਰੂਸੇਡ ਨਾਮੀ ਪ੍ਰੋਗਰਾਮ ਉਲੀਕਿਆ ਸੀ, ਜਿਸ ਦਾ ਸਿੱਖ ਤੇ ਹਿੰਦੂ ਜਥੇਬੰਦੀਆਂ ਨੇ ਕਾਫੀ ਵਿਰੋਧ ਕੀਤਾ ਸੀ। ਦੋਸ਼ ਲੱਗਿਆ ਸੀ ਕਿ ਪਾਦਰੀ ਝੂਠੇ ਬਹਾਨਿਆਂ ਤੇ ਲਾਲਚਾਂ ਹੇਠ ਹਿੰਦੂਆਂ ਤੇ ਸਿੱਖਾਂ ਦਾ ਧਰਮ ਪਰਿਵਰਤਨ ਕਰਵਾਉਣ ਦੇ ਲਈ ਅਜਿਹੇ ਪ੍ਰੋਗਰਾਮ ਕਰ ਰਿਹਾ ਹੈ। ਈਸਾਈ ਪਾਸਟਰਾਂ ਦਾ ਜ਼ਿਆਦਾਤਰ ਪ੍ਰਭਾਵ ਅੰਮ੍ਰਿਤਸਰ, ਗੁਰਦਾਸਪੁਰ ਸਮੇਤ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਹੈ, ਯਾਨੀ ਕਿ ਮਾਝੇ ਵੱਲ ਜ਼ਿਆਦਾ ਹੈ। ਲੰਘੇ ਕੁਝ ਸਾਲਾਂ ਵਿੱਚ ਸਿੱਖਾਂ ਦਾ ਧਰਮ ਪਰਿਵਰਤਨ ਕਰਵਾਉਣ ਸੰਬੰਧੀ ਈਸਾਈ ਮਿਸ਼ਨਰੀਆਂ ਦੀਆਂ ਗਤੀਵਿਧੀਆਂ ਬਾਰੇ ਚਿੰਤਾਵਾਂ ਵੀ ਜ਼ਾਹਿਰ ਕੀਤੀਆਂ ਗਈਆਂ। 2022 ਦੇ ਵਿੱਚ ਅੰਮ੍ਰਿਤਸਰ ਅਤੇ ਤਰਨਤਾਰਨ ਵਿੱਚ ਈਸਾਈ ਭਾਈਚਾਰੇ ਦੇ ਸਮਾਗਮ ਨੂੰ ਰੋਕਣ ਦੀ ਕੋਸ਼ਿਸ਼ ਵਿੱਚ ਸਿੱਖਾਂ ਤੇ ਈਸਾਈਆਂ ਵਿਚਾਲੇ ਕੁਝ ਝੜਪਾਂ ਵੀ ਹੋਈਆਂ, ਜਿਸ ਤੋਂ ਬਾਅਦ ਉਸ ਵਕਤ ਦੇ ਤਤਕਾਲੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਇਹਨਾਂ ਧਰਮ ਪਰਿਵਰਤਨਾਂ ਦਾ ਵਿਰੋਧ ਕਰਨ ਵਾਲੇ ਸਿੱਖਾਂ ਵਿਰੁੱਧ ਕੇਸ ਦਰਜ ਕਰਨ ਦੀ ਨਿੰਦਿਆ ਵੀ ਕੀਤੀ ਸੀ। ਇੱਥੇ ਇਹ ਜਾਣਨਾ ਵੀ ਜ਼ਰੂਰੀ ਹੈ ਕਿ ਪੰਜਾਬ ਦੇ ਵਿੱਚ ਧਰਮ ਬਦਲੀ ਦਾ ਸੱਚ ਕੀ ਹੈ, ਯਾਨੀ ਕਿ ਧਰਮ ਪਰਿਵਰਤਨ ਦਾ ਸੱਚ ਕੀ ਹੈ। ਜੇ ਮੀਡੀਆ ਰਿਪੋਰਟਾਂ ਦੀ ਗੱਲ ਕਰੀਏ ਤਾਂ ਦੈਨਿਕ ਜਾਗਰਣ ਦੀ ਧਰਮ ਪਰਿਵਰਤਨ ਬਾਰੇ ਰਿਪੋਰਟ ਸੱਚਮੁੱਚ ਹੈਰਾਨ ਕਰਨ ਵਾਲੀ ਹੈ। ਰਿਪੋਰਟ ਮੁਤਾਬਿਕ ਪੰਜਾਬ 'ਚ ਪਿਛਲੇ 2 ਸਾਲਾਂ ਵਿੱਚ 3,50,000 ਤੋਂ ਵੱਧ ਲੋਕ, ਯਾਨੀ ਕਿ 3.5 ਲੱਖ ਤੋਂ ਵੱਧ ਲੋਕ ਧਰਮ ਬਦਲ ਕੇ ਈਸਾਈ ਬਣ ਚੁੱਕੇ ਨੇ। ਪੰਜਾਬ 'ਚ ਸਿਰਫ 2023-24 ਦੇ ਵਿੱਚ ਹੀ 1.5 ਲੱਖ ਤੇ 24-25 ਵਿੱਚ 2 ਲੱਖ ਲੋਕਾਂ ਨੇ ਆਪਣਾ ਧਰਮ ਬਦਲ ਲਿਆ। ਬਜਿੰਦਰ ਸਿੰਘ ਵਰਗੇ ਈਸਾਈ ਪਾਦਰੀਆਂ ਦਾ ਵਿਰੋਧ ਕਰ ਰਹੇ ਲੋਕਾਂ ਵੱਲੋਂ ਅਕਸਰ ਦਾਅਵਾ ਕੀਤਾ ਜਾਂਦਾ ਰਿਹਾ ਹੈ ਕਿ ਇਹ ਪਾਦਰੀ ਅੰਧ ਵਿਸ਼ਵਾਸ ਫੈਲਾ ਕੇ ਭੋਲੇ ਭਾਲੇ ਲੋਕਾਂ ਦਾ ਧਰਮ ਪਰਿਵਰਤਨ ਕਰਵਾਉਂਦਾ ਹੈ। ਉਹਨਾਂ ਮੁਤਾਬਿਕ ਜਿਸ ਤਰੀਕੇ ਨਾਲ ਲੱਖਾਂ ਦੇ ਇਕੱਠ ਵਿੱਚ ਇਹਨਾਂ ਪਾਦਰੀਆਂ ਵੱਲੋਂ ਸ਼ੈਤਾਨ ਨੂੰ ਕਾਬੂ ਕਰਨ, ਮਰੇ ਵਿਅਕਤੀ ਨੂੰ ਜਿਉਂਦਾ ਕਰਨ, ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਨੂੰ ਠੀਕ ਕਰਨ ਦਾ ਦਾਅਵਾ ਕੀਤਾ ਜਾਂਦਾ ਹੈ, ਉਹ ਨਿਰਾ ਅੰਧ ਵਿਸ਼ਵਾਸ ਹੈ।
ਹੁਣ ਤਾਂ ਇਹਨਾਂ ਦਾਅਵਿਆਂ ਦਾ ਸੱਚ ਵੀ ਸਾਹਮਣੇ ਆਉਣ ਲੱਗ ਪਿਆ। ਸੋਸ਼ਲ ਮੀਡੀਆ ਤੇ ਸੈਂਕੜੇ ਅਜਿਹੀਆਂ ਵੀਡੀਓਜ਼ ਘੁੰਮਦੀਆਂ ਨੇ, ਜਿਨ੍ਹਾਂ ਵਿੱਚ ਇਹਨਾਂ ਪਾਦਰੀਆਂ ਵੱਲੋਂ ਭਰਮਾਏ ਲੋਕ ਦੱਸਦੇ ਹਨ ਕਿ ਕਿਵੇਂ ਉਹਨਾਂ ਨੂੰ ਰੋਟੀ ਤੇ ਰਾਸ਼ਨ ਤੇ ਪੈਸਿਆਂ ਦਾ ਲਾਲਚ ਦੇ ਕੇ ਪਖੰਡ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ। 2022 ਦੇ ਵਿੱਚ ਮਸੀਹੀ ਮਹਾਸਭਾ Punjab, Anglican Church of India ਤੇ ਹੋਰ ਪ੍ਰਮੁੱਖ ਚਰਚਾਂ ਦੇ ਇੱਕ ਸਾਂਝੇ ਵਫਦ ਨੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕੀਤੀ, ਜਿਸ ਵਿੱਚ ਕਥਿਤ ਤੌਰ ਤੇ ਨਕਲੀ ਪਾਦਰੀਆਂ ਵੱਲੋਂ ਸਿੱਖ ਸਿਧਾਂਤਾਂ ਨੂੰ ਦਰਪੇਸ਼ ਚੁਣੌਤੀਆਂ, ਧੋਖੇ ਤੇ ਅੰਧ ਵਿਸ਼ਵਾਸਾਂ ਰਾਹੀਂ ਕੀਤੇ ਜਾ ਰਹੇ ਵਿਆਪਕ ਧਰਮ ਪਰਿਵਰਤਨ ਬਾਰੇ ਚਰਚਾ ਕੀਤੀ ਗਈ ਸੀ। ਐਂਗਲੀਕਨ ਚਰਚ ਆਫ ਇੰਡੀਆ ਦੀ ਸਕੱਤਰ ਮਧੁਲਿਕਾ ਜੋਇਸ ਨੇ ਕਿਹਾ ਸੀ ਕਿ ਨਕਲੀ ਚਰਚਾਂ ਭਾਈਚਾਰਕ ਸਾਂਝ ਨੂੰ ਭੰਗ ਕਰਦੀਆਂ ਹਨ। ਅਸੀਂ ਅਜਿਹੀਆਂ ਚਰਚਾਂ ਵਿਰੁੱਧ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਨੇ, ਪਰ ਸੂਬਿਆਂ ਤੇ ਸੈਂਟਰ ਦੀਆਂ ਸਰਕਾਰਾਂ ਇਹਨਾਂ ਨੂੰ ਨੱਥ ਪਾਉਣ ਵਿੱਚ ਅਸਫਲ ਰਹੀਆਂ ਨੇ। ਉਹਨਾਂ ਸਪਸ਼ਟ ਕਿਹਾ ਕਿ ਈਸਾਈਅਤ ਚਮਤਕਾਰਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੀ, ਪਰਮਾਤਮਾ ਤੇ ਕਿਸੇ ਦਾ ਭਰੋਸਾ ਹੀ ਉਸ ਨੂੰ ਠੀਕ ਕਰ ਸਕਦਾ ਹੈ, ਅੰਧ ਵਿਸ਼ਵਾਸ ਨਹੀਂ ਜਾਂ ਚਮਤਕਾਰ ਬਿਲਕੁਲ ਵੀ ਨਹੀਂ।
A Christian doesn't believe in miracles.
करामात और चमत्कार की बात भी बड़ी।
चमत्कार नहीं होते हैं। आपका विश्वास आपको बदलता है, आपका विश्वास आपको ठीक करता है। अगर आपका परम परमेश्वर, परम पिता परमेश्वर में आपका विश्वास है तो वो आपको ठीक करेगा किसी भी बीमारी से, क्योंकि हम दवा भी करते हैं और दुआ भी करते हैं।
2022 ਦੇ ਵਿੱਚ ਹੀ ਮਸੀਹੀ ਮਹਾਸਭਾ Punjab, Catholic Church of India, Church of North India ਤੇ ਹੋਰ 7 ਚਰਚਾਂ ਦਾ ਸਾਂਝਾ ਵਫਦ ਅਕਾਲ ਤਖਤ ਸਾਹਿਬ ਵਿਖੇ ਜਥੇਦਾਰ ਸਾਹਿਬ ਦੀ ਅਗਵਾਈ ਵਿੱਚ ਸਿੱਖ ਚਿੰਤਕਾਂ ਨੂੰ ਮਿਲਿਆ ਸੀ, ਜਿਸ ਦੌਰਾਨ ਬਿਸ਼ਪ ਅੰਜਲੀਨੋ ਰਾਫੀਨੋ ਗ੍ਰੋਸ਼ੀਅਸ ਡਾਇਸਿਸ ਆਫ ਜਲੰਧਰ ਨੇ ਕਿਹਾ ਸੀ ਕਿ ਨਕਲੀ ਪਾਸਟਰਾਂ ਦਾ ਈਸਾਈ ਧਰਮ ਨਾਲ ਕੋਈ ਸੰਬੰਧ ਨਹੀਂ ਹੈ। ਉਹਨਾਂ ਵੱਲੋਂ ਫੈਲਾਏ ਜਾਂਦੇ ਵਹਿਮ ਭਰਮ ਅਤੇ ਪਖੰਡ ਬਾਈਬਲ ਮੁਤਾਬਿਕ ਨਹੀਂ ਹਨ। ਉਹਨਾਂ ਨੇ ਵੀ ਨਕਲੀ ਪਾਸਟਰਾਂ ਵੱਲੋਂ ਸਿੱਖ ਸਿਧਾਂਤਾਂ ਦੀ ਬੇਅਦਬੀ ਅਤੇ ਕੀਤੇ ਜਾਂਦੇ ਚਮਤਕਾਰਾਂ ਦਾ ਖੰਡਨ ਕੀਤਾ ਤੇ ਪੰਜਾਬ ਪੁਲਿਸ ਨੂੰ ਅਜਿਹੇ ਪਖੰਡੀ ਲੋਕਾਂ ਖਿਲਾਫ ਕਾਰਵਾਈ ਦੀ ਅਪੀਲ ਵੀ ਕੀਤੀ ਸੀ। ਖੈਰ, ਨਕਲੀ ਪਾਸਟਰਾਂ ਦਾ ਜਾਲ ਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਬਲਕਿ ਭਾਰਤ ਦੇ ਹੋਰ ਕਈ ਸੂਬਿਆਂ ਦੇ ਵਿੱਚ ਫੈਲਿਆ ਹੋਇਆ ਹੈ। ਇੰਨਾ ਵੱਡਾ ਸਾਮਰਾਜ ਬਿਨਾਂ ਕਿਸੇ ਸਰਕਾਰੀ ਸ਼ਹਿ ਤੋਂ ਖੜਾ ਹੋਣਾ ਸੰਭਵ ਵੀ ਨਹੀਂ ਜਾਪਦਾ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਨਕਲੀ ਪਾਸਟਰਾਂ ਤੇ ਨੱਥ ਪਾ ਕੇ ਸਰਕਾਰ ਪੀੜਤਾਂ ਨੂੰ ਕੋਈ ਇਨਸਾਫ ਦੇਵੇਗੀ, ਜਾਂ ਫਿਰ ਇਹਨਾਂ ਡੇਰਿਆਂ ਨੂੰ ਪਹਿਲਾਂ ਦੀ ਤਰ੍ਹਾਂ ਹੀ ਆਪਣੇ ਵੋਟ ਬੈਂਕ ਵਜੋਂ ਵਰਤਦੀ ਰਹੇਗੀ? ਤੁਹਾਨੂੰ ਚੇਤਾ ਤਾਂ ਹੋਣਾ ਹੀ ਹੈ ਕਿ ਇਸ ਤੋਂ ਪਹਿਲਾਂ ਕਈ ਹੋਰ ਅਖੌਤੀ ਬਾਬੇ ਰਾਮ ਰਹੀਮ ਤੇ ਆਸਾਰਾਮ ਵਰਗੇ ਜਿਨਸੀ ਸ਼ੋਸ਼ਣ ਦੇ ਮਾਮਲਿਆਂ ਵਿੱਚ ਜੇਲ੍ਹਾਂ ਵਿੱਚ ਡੱਕੇ ਹੋਏ ਹਨ। KHALAS PRIME STORY ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਨਵੇਂ ਮੁੱਦੇ ਨਾਲ ਛੇਤੀ ਮਿਲਾਂਗੇ। ਧੰਨਵਾਦ।